ਦੀ ਦਾ ਸਾਖ ਦਾਅ ਤੇ ਲੱਗੀ ਹੈ, ਬਲਕਿ ਦੂਜੀ ਕੰਜ਼ਰਵੇਟਿਵ ਪਾਰਟੀ ਵੀ ਸੱਤਾ 'ਚ ਵਾਪਸੀ ਕਰਨ ਦੇ ਲਈ ਕਾਹਲੀ ਹੈ। ਸੱਤਾ 'ਚ ਵਾਪਸੀ ਕਰਨ ਲਈ ਕੰਜ਼ਰਵੇਟਿਵ ਪਾਰਟੀ ਦੇ ਪੀਅਰੇ ਪੋਲੀਵਰ ਨੇ ਬਹੁਤ, ਜੋ ਕਹਿ ਸਕਦੇ ਹੋ, ਦਾਅ ਖੇਡਿਆ, ਬਹੁਤ ਵੱਡੇ ਪੱਧਰ ਦੇ ਉੱਤੇ ਪਾਰਟੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਆਪਣਾ ਲੁਭਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਫੈਸਲਾ ਅੱਜ ਲੋਕਾਂ ਨੇ ਲਗਭਗ ਕਰ ਦਿੱਤਾ, ਜਿਸ ਦਾ ਫੈਸਲੇ ਦੀ ਪਰਚੀਆਂ ਜਾਂ ਕਹਿ ਸਕਦੇ ਹੋ ਕਿ ਜੋ ਵੋਟਾਂ ਨੇ ਉਹ ਗਿਣਤੀ ਸ਼ੁਰੂ ਹੋਣ ਵਾਲੀ ਹੈ ਤੇ ਕੁਝ ਹੀ ਦੇਰ ਦੇ ਵਿੱਚ ਕਲੀਅਰ ਹੋ ਜਾਵੇਗਾ ਕੈਨੇਡਾ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ। ਕੈਨੇਡਾ ਵਿੱਚ ਸਰਕਾਰ ਬਣਨ ਦੇ ਲਈ ਇੱਥੇ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ, ਇੱਕ ਤੁਹਾਨੂੰ ਗ੍ਰਾਫਿਕਸ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਕਿੰਨੀਆਂ ਸੀਟਾਂ ਲਾਜ਼ਮੀ ਨੇ, ਟੋਟਲ ਕਿੰਨੀਆਂ ਸੀਟਾਂ ਨੇ। 300 ਤੋਂ 350 ਤੋਂ ਲਗਭਗ ਦੇ ਵੱਧ ਸੀਟਾਂ ਉੱਥੇ ਦੱਸੀਆਂ ਜਾਂਦੀਆਂ ਨੇ। 153 ਦੇ ਕਰੀਬ ਸੀਟਾਂ ਉੱਥੇ ਦੱਸਿਆ ਜਾਂਦਾ ਹੈ ਕਿ ਲਾਜ਼ਮੀ ਜਿੱਤਣੀਆਂ ਜ਼ਰੂਰੀ ਨੇ ਸਰਕਾਰ ਬਣਾਉਣ ਦੇ ਲਈ। ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜੋ ਜਾਣਕਾਰੀ ਹੈ ਕਿ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਲਿਬਰਲਸ ਹੁਣ ਤੱਕ 21 ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਕੰਜ਼ਰਵੇਟਿਵ ਦੇ 10 ਸੀਟਾਂ ਦੇ ਨਾਲ ਇੱਥੇ ਸਬਰ ਕਰਨਾ ਪੈ ਰਿਹਾ ਲਿਬਰਲ ਨੂੰ ਪਾਰਟੀ ਨੂੰ। ਜੋ ਵੱਖ-ਵੱਖ ਕੈਨੇਡਾ ਦੀ ਸਿਆਸਤ ਦੀ ਮੌਕੇ ਤਸਵੀਰ ਜੋ ਸਕਰੀਨ ਤੇ ਨਜ਼ਰ ਆ ਰਹੀ ਹੈ, ਪਹਿਲਾਂ ਕਿਸ ਨੂੰ ਕਿੰਨੀਆਂ ਸੀਟਾਂ ਮਿਲੀਆਂ ਸੀ ਨੇ, ਪੁਰਾਣੇ ਨਤੀਜੇ ਨੇ। ਲਿਬਰਲ ਪਾਰਟੀ ਉਹਦੇ 154 ਸੀਟਾਂ ਦੇ ਉੱਤੇ ਨਾਲ ਸੱਤਾ 'ਚ ਆਈ, ਕੰਜ਼ਰਵੇਟਿਵ ਪਾਰਟੀ 120 ਤੇ ਸਬਰ ਕਰਨਾ ਪਿਆ, ਬਲਾਕ ਕਿਊਬਿਕਾ ਨੂੰ 33 ਸੀਟਾਂ ਮਿਲੀਆਂ, ਐਨਡੀਪੀ ਨੂੰ 24 ਸੀਟਾਂ ਮਿਲੀਆਂ ਸਨ। ਇਹ ਪੁਰਾਣੀ ਸਿਆਸਤ ਦੀ ਮੌਕੇ ਤਸਵੀਰ ਕਹੀ ਜਾ ਸਕਦੀ ਹੈ, ਪਰ ਇਹ ਸਿਆਸੀ ਤਸਵੀਰ ਕੁਛ ਹੀ ਦੇਰ ਦੇ ਵਿੱਚ ਚੇਂਜ ਹੋ ਜਾਵੇਗੀ। ਕੁਛ ਦੇਰ ਦਾ ਸਮਾਂ ਰਹਿ ਗਿਆ ਜਦੋਂ ਪੂਰੀ ਦੀ ਪੂਰੇ ਪਲੜਾ ਪਲਟ ਜਾਵੇਗਾ ਜਾਂ ਫਿਰ ਲਿਬਰਲ ਹੀ ਦੁਬਾਰਾ ਸੱਤਾ 'ਚ ਵਾਪਸੀ ਕਰਦੇ ਨੇ। ਤਾਂ ਕੁੱਲ ਸੀਟਾਂ 343 ਨੇ, ਬਹੁਮਤ ਦਾ ਅੰਕੜਾ 172 ਦਾ ਦੱਸਿਆ ਜਾ ਰਿਹਾ ਹੈ। 172 ਸੀਟਾਂ ਦੇ ਨਾਲ ਕੁਛ ਹੀ ਦੇਰ ਦੇ ਵਿੱਚ ਦੱਸ ਦੇਵੇਗਾ ਕੈਨੇਡਾ ਕਿ ਕੈਨੇਡਾ ਦੇ ਉੱਤੇ ਦੁਬਾਰਾ ਕਿਸ ਦਾ ਰਾਜ ਹੋਵੇਗਾ, ਕੌਣ ਸਰਕਾਰ ਬਣਾਵੇਗਾ ਕੈਨੇਡਾ ਦੇ ਵਿੱਚ। ਇਸ ਦੇ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ, ਕੁਝ ਦੇਰ ਦਾ ਸਮਾਂ ਬਚਿਆ ਹੈ, ਪਰ ਫਿਲਹਾਲ ਬੇਹੱਦ ਵੱਡੀਆਂ ਤਸਵੀਰਾਂ ਦੱਸਦੀ ਕੈਨੇਡਾ ਜੋ ਇੱਥੇ ਲਗਾਤਾਰ ਕੈਨੇਡਾ ਤੋਂ ਜੋ ਜਾਣਕਾਰੀ ਮਿਲ ਰਹੀ ਹੈ ਉਸ ਦੇ ਮੁਤਾਬਿਕ ਪਹਿਲਾ ਰੁਝਾਨ ਵੀ ਸਾਹਮਣੇ ਆ ਚੁੱਕਿਆ ਹੈ। ਜੀ ਹਾਂ, ਪਹਿਲਾ ਰੁਝਾਨ ਕੈਨੇਡਾ ਤੋਂ ਸਾਹਮਣੇ ਆ ਚੁੱਕਿਆ ਹੈ। ਜੋ ਕੈਨੇਡਾ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਲਿਬਰਲਸ ਨੂੰ 21 ਸੀਟਾਂ ਤੇ ਲੀਡ ਮਿਲ ਰਹੀ ਹੈ, ਕੰਜ਼ਰਵੇਟਿਵਸ 10 ਸੀਟਾਂ ਦੇ ਨਾਲ ਚੱਲ ਰਹੀ ਹੈ, ਲੀਡ ਦੇ ਨਾਲ ਚੱਲ ਰਹੀ ਹੈ। ਨਿਊ ਡੈਮੋਕ੍ਰੈਟਿਕ ਬਲਾਕ ਕਿਊਬਿਕਾ ਤੇ ਜੋ ਐਨਡੀਪੀ ਜਾਂ ਹੋਰ ਪਾਰਟੀਆਂ ਨੇ ਹਾਲੇ ਲੀਡ ਦੇ ਵਿੱਚ ਆਪਣਾ ਖਾਤਾ ਵੀ ਨਹੀਂ ਖੋਲ ਪਾਏ, ਯਾਨੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਕਿਸੇ ਪਾਸੋਂ ਉਮੀਦ ਵੇਲੇ ਵੀ ਆਸ ਦੀ ਕਿਰਨ ਵੀ ਦਿਖਾਈ ਨਹੀਂ ਦਿੱਤੀ ਹੈ ਕਿਤੇ ਉਹਨਾਂ ਦਾ ਕੈਂਡੀਡੇਟ ਅੱਗੇ ਚੱਲਦਾ ਪਿਆ ਹੋਵੇ। ਪਰ ਫਿਲਹਾਲ ਲਿਬਰਲਸ ਇੱਕ ਵਾਰ ਫਿਰ ਤੋਂ ਕੈਨੇਡਾ ਦੀ ਸੱਤਾ ਦੇ ਵਿੱਚ ਵਾਪਸੀ ਕਰਦੇ ਨਜ਼ਰ ਆ ਰਹੇ ਨੇ। ਬੇਸ਼ੱਕ ਕਿ ਸ਼ੁਰੂਆਤੀ ਕਿਆਸਰਾਈਆਂ ਕਹੀਆਂ ਜਾ ਸਕਦੇ ਨੇ, ਸ਼ੁਰੂਆਤੀ ਰੁਝਾਨ ਨੇ, ਇਹ ਅੰਕੜੇ ਬਦਲ ਸਕਦੇ ਨੇ, ਪਰ ਫਿਲਹਾਲ ਲਿਬਰਲਸ ਦੇ ਉੱਤੇ ਦੁਬਾਰਾ ਭਰੋਸਾ ਜਤਾ ਦਿੱਤਾ। ਜਿਸ ਤਰੀਕੇ ਨਾਲ ਕਿ ਜਸਟਿਨ ਟਰੂਡੋ ਦੱਸਿਆ ਜਾਂਦਾ ਕਿ ਜਿਸ ਤਰੀਕੇ ਨਾਲ ਅਸਤੀਫਾ ਦਿੱਤਾ, ਬਹੁਤ ਜ਼ਿਆਦਾ ਵਿਰੋਧ ਹੋਇਆ, ਉੱਥੇ ਹੀ ਮਾਰਕ ਕਰਨੀ ਦੁਬਾਰਾ ਆਏ, ਮਾਰਕ ਕਰਨੀ ਦਾ ਪੀਐਮ ਬਣਾਇਆ ਗਿਆ। ਮਾਰਕ ਕਰਨੀ ਨੇ ਲੋਕਾਂ ਦੀ ਉਹ ਨਬਜ਼ ਫੜੀ ਜਿਸ ਦੇ ਕਾਰਨ ਟਰੂਡੋ ਦਾ ਵਿਰੋਧ ਹੋਇਆ। ਮਾਰਕ ਕਰਨੀ ਕੁਝ ਮਾਮਲਿਆਂ ਦੇ ਉੱਤੇ ਖੁਦ ਟਰੂਡੋ ਦਾ ਵਿਰੋਧ ਕਰਦੇ ਨਜ਼ਰ ਆਏ, ਫਿਰ ਉਹ ਭਾਰਤ ਵਿਰੋਧੀ ਫੈਸਲੇ ਹੋਣ ਜਾਂ ਫਿਰ ਕਿ ਟਰੰਪ ਦਾ ਕੈਨੇਡਾ ਦੇ ਪ੍ਰਤੀ ਰੁਖ ਹੋਵੇ। ਜੀ ਹਾਂ, ਟਰੰਪ ਦਾ ਕੈਨੇਡਾ ਦੇ ਪ੍ਰਤੀ ਰੁਖ ਕਾਫੀ ਜ਼ਿਆਦਾ, ਜਦੋਂ ਟਰੰਪ ਸੱਤਾ 'ਚ ਆਉਂਦੇ ਨੇ ਕੈਨੇਡਾ ਦੇ ਪ੍ਰਤੀ ਉਹ ਬਹੁਤ ਸਖਤ ਰਵੱਈਆ ਅਪਣਾਉਂਦੇ ਨੇ। ਇੱਥੋਂ ਤੱਕ ਕਹਿ ਦਿੱਤਾ ਜਾਂਦਾ ਹੈ ਕਿ ਅਮਰੀਕਾ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਲਈ ਤਿਆਰ ਹੈ, ਜੇਕਰ ਤੁਸੀਂ ਮੰਨ ਜਾਓ। ਸਿੱਧੇ ਤੌਰ ਤੇ ਕੈਨੇਡਾ ਦੇ ਉੱਤੇ ਅਧਿਕਾਰ ਕਰਨ ਦਾ ਵੀ ਅਮਰੀਕਾ ਨੇ ਸਿੱਧਾ ਦਾਅਵਾ ਜਤਾ ਦਿੱਤਾ ਕਿ ਅਸੀਂ 51ਵਾਂ ਸੂਬਾ ਬਣਾਉਣ ਲਈ ਅਮਰੀਕਾ ਦਾ ਕੈਨੇਡਾ ਨੂੰ ਤਿਆਰ ਹਾਂ, ਤੁਸੀਂ ਕੈਨੇਡਾ ਨੂੰ ਵਿੱਚ ਰਲੇਵਾਂ ਕਰ ਲਓ, ਵੱਖਰੀ ਸਰਕਾਰ ਦੀ ਲੋੜ ਹੀ ਨਹੀਂ। ਅਜਿਹਾ ਟਰੰਪ ਦਾ ਬਿਆਨ ਸਾਹਮਣੇ ਆਇਆ। ਅੱਜ ਸਵੇਰ ਦਾ ਟਰੰਪ ਦਾ ਟਵੀਟ ਵੀ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੈ। ਇਸ ਦੇ ਵਿੱਚ ਸਾਫ਼ ਤੇ ਸਿੱਧੇ ਸ਼ਬਦਾਂ ਦੇ ਵਿੱਚ ਦੁਬਾਰਾ ਤੋਂ ਅਮਰੀਕਾ ਨੇ ਸਿੱਧੇ ਤੌਰ ਤੇ ਕੈਨੇਡਾ ਦੀਆਂ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਇਸ ਜੋ ਟਵੀਟ ਦੇ ਵਿੱਚ ਨਜ਼ਰ ਆਉਂਦਾ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਆਖਿਆ ਗਿਆ ਸੀਗਾ ਜੋ ਡੋਨਾਲਡ ਟਰੰਪ ਵੱਲੋਂ ਕਿ ਅਸੀਂ ਦੁਬਾਰਾ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ, 51ਵਾਂ ਸੂਬਾ ਤੁਹਾਨੂੰ ਅਮਰੀਕਾ ਦਾ ਬਣਾਉਣ ਲਈ ਤਿਆਰ ਹਾਂ, ਜੇਕਰ ਤੁਸੀਂ ਕੁਝ ਮੁੱਦਿਆਂ ਦੇ ਉੱਤੇ ਆ ਕੇ ਗੱਲ ਕਰੋ। Free access with no border, ਯਾਨੀ ਕਿ ਕੋਈ ਤੁਹਾਡਾ ਬਾਰਡਰ ਨਹੀਂ ਰਹੇਗਾ, ਤੁਹਾਨੂੰ ਹਰ ਅਮਰੀਕਾ ਦੇ ਵਿੱਚ ਹਰ ਚੀਜ਼ ਦੀ ਸਹੂਲਤ ਜੋ ਫ੍ਰੀ ਐਕਸੈਸ ਹੋਵੇਗਾ, ਯਾਨੀ ਕਿ ਕਿਸੇ ਦਾ ਆਉਣਾ ਜਾਣਾ ਫ੍ਰੀ ਹੋ ਜਾਵੇਗਾ, ਤੁਹਾਨੂੰ ਬਾਰਡਰ ਤੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਿੱਧਾ ਅਮਰੀਕਾ ਤੁਹਾਡੇ ਜੋ ਕਰੇਗਾ, ਕੋਈ ਟੈਰਿਫ ਨਹੀਂ ਲੱਗੇਗਾ, ਜ਼ੀਰੋ ਟੈਰਿਫ ਤੇ ਜ਼ੀਰੋ ਟੈਕਸ ਤੁਹਾਡੇ ਤੇ ਲਾ ਦਿੱਤੇ ਜਾਣਗੇ। ਕਈ ਤਰ੍ਹਾਂ ਦੇ ਜੋ ਕਹਿ ਸਕਦੇ ਕੈਨੇਡੀਅਨ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ। ਬੇਸ਼ੱਕ ਡੋਨਾਲਡ ਟਰੰਪ ਦੇ ਇਸ ਟਵੀਟ ਤੋਂ ਬਾਅਦ ਇਸੇ ਮਾਫ ਕਰਨਾ, ਡੋਨਾਲਡ ਟਰੰਪ ਦੇ ਇਸ ਟਵੀਟ ਦਾ ਜਵਾਬ ਵੀ ਸਾਹਮਣੇ ਆਇਆ। ਪਿਅਰੇ ਪੋਲੀਵਰ ਦੇ ਵੱਲੋਂ ਉਸ ਦਾ ਜਵਾਬ ਦਿੱਤਾ ਗਿਆ। ਸਿੱਧੇ ਤੌਰ ਤੇ ਉਹਨਾਂ ਨੇ ਰਾਸ਼ਟਰਪਤੀ ਟਰੰਪ ਨੂੰ ਕਿਹਾ, ਅਮਰੀਕਾ ਦੇ ਰਾਸ਼ਟਰਪਤੀ ਨੂੰ ਸਿੱਧੇ ਤੌਰ ਤੇ ਕਹਿੰਦਾ, "Stay out of our election", ਯਾਨੀ ਕਿ ਸਾਡੀਆਂ ਚੋਣਾਂ ਤੋਂ ਤੁਸੀਂ ਦੂਰ ਰਹੋ, ਲੋਕਾਂ ਨੂੰ ਭੜਕਾਉਣ ਦੀ ਲੋੜ ਨਹੀਂ ਹੈ, ਲੋਕ ਕੈਨੇਡਾ ਦਾ ਭਵਿੱਖ ਖੁਦ ਤੈਅ ਕਰ ਲੈਣਗੇ। ਸਿੱਧੇ ਸ਼ਬਦਾਂ ਲਿਖਿਆ, "The only people who will decide the future of Canada are Canadians at the ballot box." ਜੀ ਹਾਂ, ਕਹਿੰਦੇ ਨੇ ਕੈਨੇਡਾ ਦੇ ਲੋਕ ਕੈਨੇਡਾ ਦਾ ਭਵਿੱਖ ਬੈਲਟ ਬਾਕਸ ਦੇ ਵਿੱਚ ਇੱਥੇ ਬੰਦ ਕਰਕੇ ਬੈਠੇ ਨੇ। ਕੈਨੇਡਾ ਦੇ ਲੋਕ ਚਾਹੁੰਦੇ ਨੇ ਕੈਨੇਡਾ ਦਾ ਭਵਿੱਖ ਤੈਅ ਕਰਨਾ, ਤੁਸੀਂ ਕੌਣ ਹੁੰਦੇ ਹੋ? ਤੁਸੀਂ ਕੈਨੇਡਾ ਦੀਆਂ ਇਲੈਕਸ਼ਨਾਂ ਤੋਂ ਦੂਰ ਰਹੋ। ਸਿੱਧੇ ਸ਼ਬਦਾਂ ਦੇ ਵਿੱਚ ਪੀਅਰੇ ਪੋਲੀਵਰ ਨੇ ਜਵਾਬ ਦਿੱਤਾ ਟਰੰਪ ਨੂੰ। ਇਹ ਵੀ ਕਿਹਾ ਜਾ ਰਿਹਾ ਹੈ ਕਿ ਟਰੰਪ ਦੇ ਵੱਲੋਂ ਕੈਨੇਡਾ ਦੀ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਪੀਅਰੇ ਪੋਲੀਵਰ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੇ ਆਏ ਨੇ ਕਿ 51ਵਾਂ ਸੂਬਾ ਨਹੀਂ ਬਣਨ ਦਿੱਤਾ ਜਾਵੇਗਾ। ਤਾਂ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਪੀਅਰੇ ਪੋਲੀਵਰ ਦੇ ਇਸ ਟਵੀਟ ਦੇ ਨਾਲ ਤੁਹਾਨੂੰ ਦਾ ਜਾਣਕਾਰੀ ਦੇ ਦਿੰਦੇ ਹਾਂ ਕਿ ਲਿਬਰਲਸ 21 ਸੀਟਾਂ ਤੇ ਅੱਗੇ ਚੱਲ ਰਹੇ ਨੇ, ਉੱਥੇ ਕੰਜ਼ਰਵੇਟਿਵਸ ਹੁਣ 11 ਸੀਟਾਂ ਤੇ ਅੱਗੇ ਚੱਲ ਰਹੇ ਨੇ। ਕੰਜ਼ਰਵੇਟਿਵਸ ਨੂੰ ਜੋ 11 ਸੀਟਾਂ ਦੇ ਉੱਤੇ ਬਹੁਮਤ ਮਿਲਦੀ ਹੋਈ ਦਿਖਾਈ ਦਿੰਦੀ ਹੈ। ਫਿਲਹਾਲ ਨਿਊ ਬ੍ਰੌਂਸਵਿਕ, ਨੋਵਾ ਸਕੋਚੀਆ, ਪ੍ਰਿੰਸ ਐਡਵਰਡ ਆਈਲੈਂਡ, ਇਹਨਾਂ ਇਲਾਕਿਆਂ ਦੀਆਂ ਚੋਣ ਨਤੀਜੇ ਹਾਲੇ ਸਾਹਮਣੇ ਆਉਣੇ ਸ਼ੁਰੂ ਹੋਏ ਨੇ। ਹਾਲੇ ਕਿਊਬੇਕ, ਓਨਟਾਰੀਓ, Manitoba, Saskatchewan, Alberta, British Columbia, North West Territories ਤੇ ਨਿਊਨਾਵਟ ਤੇ ਯੂਕੋਨ ਦੇ ਹਾਲੇ ਕੋਈ ਵੀ ਰੁਝਾਨ ਸਾਹਮਣੇ ਨਹੀਂ ਆਇਆ। ਹਾਲੇ ਕੁਝ ਸੂਬਿਆਂ ਦੇ ਨਤੀਜੇ ਹੀ ਸਾਹਮਣੇ ਆਏ ਨੇ। ਕੈਨੇਡਾ ਦੀ ਕੁਰਸੀ ਦੇ ਦਾਅਵੇਦਾਰਾਂ ਦੀ ਤਸਵੀਰ ਵੀ ਤੁਹਾਡੀ ਦਿਖਾ ਰਹੇ ਹਾਂ। ਮਾਰਕ ਕਰਨੀ ਦੁਬਾਰਾ ਮਾਰਕਾ ਮਾਰਦੇ ਨਜ਼ਰ ਆ ਰਹੇ ਨੇ ਕੈਨੇਡਾ ਦੇ ਵਿੱਚ। ਪੀਅਰੇ ਪੋਲੀਵਰ ਨੂੰ ਕਿਤੇ ਨਾ ਕਿਤੇ ਮਾਤ ਦਿੰਦੇ ਨਜ਼ਰ ਆ ਰਹੇ ਨੇ ਸ਼ੁਰੂਆਤੀ ਰੁਝਾਨਾਂ ਦੇ ਵਿੱਚ। ਫਿਲਹਾਲ ਤੁਹਾਨੂੰ ਕੀ ਲੱਗਦਾ ਹੈ ਕਿ ਕੈਨੇਡਾ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਕੌਣ ਹੋਵੇਗਾ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ? ਭਾਰਤ ਦੇ ਪੱਖ ਦੀ ਜੇਕਰ ਮੈਂ ਇੱਥੇ ਗੱਲ ਕਰਾਂ ਕਿ ਭਾਰਤੀਆਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਕੈਨੇਡਾ ਦੀ ਸਿਆਸਤ ਨੇ ਪਿੱਛੇ ਦੀ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਟਰੂਡੋ ਦੇ ਵੱਲੋਂ ਫੈਸਲੇ ਲਏ ਗਏ, ਕਈ ਵੀਜ਼ਾ ਪਾਬੰਦੀਆਂ ਲਾ ਦਿੱਤੀਆਂ ਗਈਆਂ, ਸਟੂਡੈਂਟ ਵੀਜ਼ਾ ਘਟਾ ਦਿੱਤੇ ਗਏ, ਜੋ ਪੀਆਰ ਸਨ ਲੋਕ, ਮਾਫ ਕਰਨਾ, ਜੋ ਪੀਆਰ ਚਾਹੁੰਦੇ ਸਨ ਲੋਕ ਉੱਥੋਂ ਦੀ, ਉਹਨਾਂ ਨੂੰ ਵੀ ਕਾਫੀ ਵੱਡਾ ਝਟਕਾ ਮਿਲਿਆ। ਇਸ ਦੇ ਨਾਲ ਹੀ ਸਿਟੀਜ਼ਨਸ਼ਿਪ ਪਾਉਣ ਵਾਲਿਆਂ ਨੂੰ ਤਾਂ ਬਹੁਤ ਜ਼ਿਆਦਾ ਇੱਥੇ ਬੁਰਾ ਹਾਲ ਹੋਇਆ ਕੈਨੇਡਾ ਦੇ ਵਿੱਚ। ਤਾਂ ਅਜਿਹੇ ਵਿਚਾਲੇ ਹੁਣ ਦੁਬਾਰਾ ਉਮੀਦ ਜਾਗੀ ਸੀ ਕਿ ਸ਼ਾਇਦ ਕੈਨੇਡਾ ਦੀ ਸਰਕਾਰ ਚੇਂਜ ਹੋ ਜਾਵੇ, ਜਿਸ ਦੇ ਨਾਲ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਪਰ ਇੰਡੀਆ ਦੇ ਪੱਖ ਦੀ ਜੇਕਰ ਮੈਂ ਗੱਲ ਕਰਾਂ, ਮਾਰਕ ਕਰਨੀ ਦੀ ਗੱਲ ਕਰ ਰਹੇ ਹਾਂ, ਲਿਬਰਲ ਪਾਰਟੀ ਦੀ ਗੱਲ ਕਰ ਲੈਂਦੇ ਹਾਂ। ਲਿਬਰਲ ਪਾਰਟੀ ਇੱਥੇ ਰੁਝਾਨਾਂ 'ਚ ਬੇਸ਼ੱਕ ਅੱਗੇ ਨਜ਼ਰ ਆ ਰਹੀ ਹੈ, ਪਰ ਜਦੋਂ ਟਰੂਡੋ ਅਸਤੀਫਾ ਦਿੰਦੇ ਨੇ ਤਾਂ ਮਾਰਕ ਕਰਨੀ ਸਿੱਧੇ ਤੌਰ ਤੇ ਬਿਆਨ ਦਿੰਦੇ ਨੇ ਕਿ ਅਸੀਂ ਭਾਰਤ ਦੇ ਨਾਲ ਸੰਬੰਧ ਵਿਗਾੜਨਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਭਾਰਤ ਨਾਲ ਸਾਡੇ ਪਹਿਲਾਂ ਵਰਗੇ ਸੰਬੰਧ ਕਾਇਮ ਰਹਿਣ। ਜਿਸ ਤਰੀਕੇ ਦੀ ਤਲਖੀ ਟਰੂਡੋ ਦੇ ਬਿਆਨਾਂ ਤੋਂ ਬਾਅਦ ਸਾਹਮਣੇ ਆਈ, ਜਿਸ ਤਰੀਕੇ ਨਾਲ ਭਾਰਤ ਦੇ ਉੱਤੇ ਇਲਜ਼ਾਮ ਟਰੂਡੋ ਦੀ ਸਰਕਾਰ ਵੱਲੋਂ ਲਗਾਏ ਗਏ, ਉੱਥੇ ਹੀ ਮਾਰਕ ਕਰਨੀ ਇਹਨਾਂ ਇਲਜ਼ਾਮਾਂ ਤੋਂ ਕਿਨਾਰਾ ਕਰਦੇ ਹੋਏ ਭਾਰਤ ਦੇ ਨਾਲ ਦੋਸਤਾਨਾ ਸੰਬੰਧਾਂ ਨੂੰ ਅੱਗੇ ਵਧਾਉਣ ਦੀ ਗੱਲ ਤੇ ਜ਼ੋਰ ਦਿੰਦੇ ਨਜ਼ਰ ਆਏ। ਤਾਂ ਅਜਿਹੇ ਵਿਚਾਲੇ ਲਿਬਰਲ ਪਾਰਟੀ ਨੇ ਉਹ ਜੋ ਕੈਸਲ ਡਾਇਸਪੋਰਾ ਸੀ, ਜੋ ਦੱਸਿਆ ਜਾਂਦਾ ਕਿ ਇਮੀਗ੍ਰੇਸ਼ਨ ਦੇ ਸਨ ਲੋਕ ਸਨ, ਉਹਨਾਂ ਨੂੰ ਕਿਤੇ ਨਾ ਕਿਤੇ ਟਰੂਡੋ ਦੇ ਜਾਣ ਤੋਂ ਬਾਅਦ ਮਾਰਕ ਕਰਨੀ ਗ੍ਰੈਬ ਕਰਦੇ ਨਜ਼ਰ ਆਏ, ਉਹਨਾਂ ਦੇ ਉੱਤੇ ਪਕੜ ਬਣਾਉਂਦੇ ਨਜ਼ਰ ਆਏ। ਤੇ ਆਖਰਕਾਰ ਉਹੀ ਗੱਲ ਹੋਈ ਹੈ ਕਿ ਭਾਰਤੀ ਲੋਕ ਵੀ ਹੁਣ ਸਿੱਧੇ ਤੌਰ ਤੇ ਲਿਬਰਲ ਪਾਰਟੀ ਦੇ ਹੱਕ 'ਚ ਕਿਤੇ ਨਾ ਕਿਤੇ ਨਜ਼ਰ ਜ਼ਰੂਰ ਆ ਰਹੇ ਨੇ। ਕੰਜ਼ਰਵੇਟਿਵ ਪਾਰਟੀ ਪਿੱਛੇ ਫਿਰ ਜਾਂਦੀ ਨਜ਼ਰ ਆ ਰਹੀ ਹੈ, ਲਿਬਰਲ ਪਾਰਟੀ ਦੁਬਾਰਾ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅੱਗੇ ਨਜ਼ਰ ਆ ਰਹੀ ਹੈ। ਪਰ ਫਿਲਹਾਲ ਬਹੁਤ ਵੱਡੀ ਤਸਵੀਰ ਕਹੀ ਜਾ ਸਕਦੀ ਹੈ, ਕੈਨੇਡਾ ਦੀ ਬਦਲਦੀ ਤਸਵੀਰ ਹੈ। ਹੁਣ ਵੇਖਣਾ ਹੋਵੇਗਾ ਕੈਨੇਡਾ ਦੇ ਵਿੱਚ ਸਰਕਾਰ ਬਦਲਦੀ ਹੈ ਜਾਂ ਨਹੀਂ, ਲਿਬਰਲ ਦੁਬਾਰਾ ਆਉਣਗੇ ਜਾਂ ਫਿਰ ਇੱਥੇ ਕੰਜ਼ਰਵੇਟਿਵ ਪਾਰਟੀ ਨੂੰ ਵਿਰੋਧੀ ਧਿਰ ਦੇ ਵਿੱਚ ਹੀ ਬਹਿਣਾ ਪਵੇਗਾ। ਬੇਹੱਦ ਅਹਿਮ ਜਾਣਕਾਰੀ ਤੁਹਾਡੀ ਸਕਰੀਨ ਤੇ ਇਸ ਵੇਲੇ ਸਾਂਝੀ ਕਰ ਰਹੇ ਹਾਂ। ਪਰ ਇੱਥੇ ਇੱਕ ਹੋਰ ਗੱਲ ਖਾਸ ਨਿਕਲ ਕੇ ਸਾਹਮਣੇ ਆਉਂਦੀ ਹੈ। ਹੁਣ ਤੱਕ ਦੇ ਜੋ ਨਤੀਜੇ ਸਾਹਮਣੇ ਆਏ ਨੇ, ਉਹਨਾਂ 'ਚ ਲਿਬਰਲ ਪਾਰਟੀ ਨੂੰ ਵੋਟ ਫੀਸਦ 50 ਹੈ। ਜੀ ਹਾਂ, 50% ਤੱਕ ਵੋਟਾਂ ਹੁਣ ਤੱਕ ਲਿਬਰਲ ਪਾਰਟੀ ਦੇ ਹੱਕ 'ਚ ਕਿਤੇ ਨਾ ਕਿਤੇ ਜੋ ਰੁਝਾਨਾਂ, ਸ਼ੁਰੂਆਤੀ ਰੁਝਾਨਾਂ 'ਚ ਨਜ਼ਰ ਆ ਰਹੀਆਂ ਨੇ। ਉੱਥੇ ਕੰਜ਼ਰਵੇਟਿਵ ਪਾਰਟੀ ਵੀ ਪਿੱਛੇ ਨਹੀਂ ਹੈ। ਕੰਜ਼ਰਵੇਟਿਵ ਪਾਰਟੀ 43.4% ਵੋਟਾਂ ਲੈਣ 'ਚ ਕਾਮਯਾਬ ਹੋਈ ਹੈ ਹੁਣ ਤੱਕ ਦੇ ਨਤੀਜਿਆਂ ਦੇ ਵਿੱਚ। ਬੇਸ਼ੱਕ ਉੱਥੇ ਨਿਊ ਡੈਮੋਕ੍ਰੈਟਿਕ ਪਾਰਟੀ ਹੈ, ਜੋ ਐਨਡੀਪੀ ਹੈ, ਉਸ ਨੂੰ 4% ਵੋਟਾਂ ਮਿਲੀਆਂ ਨੇ ਤੇ ਜਦਕਿ ਹੋਰਾਂ ਨੂੰ 1.9% ਦੇ ਕਰੀਬ, ਲਗਭਗ 2% ਕਹਿ ਸਕਦੇ ਹੋ ਦੇ ਲਗਭਗ ਉੱਥੇ ਵੋਟਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਇੱਕ ਵੱਡਾ ਬੜ੍ਹਤ ਜ਼ਰੂਰ ਇੱਥੇ ਕੰਜ਼ਰਵੇਟਿਵ ਪਾਰਟੀ ਦੇ ਹੱਕ 'ਚ ਨਜ਼ਰ ਆ ਰਹੀ ਹੈ। 43% ਵੋਟਾਂ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਦੇ ਹੱਕ 'ਚ ਜਾਂਦੀਆਂ ਨਜ਼ਰ ਆ ਰਹੀਆਂ ਨੇ। ਬੇਸ਼ੱਕ ਕੰਜ਼ਰਵੇਟਿਵ ਪਾਰਟੀ ਨੂੰ 21 ਦੇ ਮੁਕਾਬਲੇ 11 ਦੇ ਉੱਤੇ ਇੱਥੇ ਅੱਗੇ ਨਜ਼ਰ ਆ ਰਹੀ ਹੈ। 21 ਲਿਬਰਲ ਪਾਰਟੀ ਦੇ ਜੋ ਕੈਂਡੀਡੇਟਸ ਨੇ, ਉਹ ਫਿਲਹਾਲ ਸ਼ੁਰੂਆਤੀ ਰੁਝਾਨਾਂ 'ਚ ਅੱਗੇ ਚੱਲ ਰਹੇ ਨੇ। ਉੱਥੇ ਹੀ ਦੱਸਿਆ ਜਾਂਦਾ ਹੈ ਕਿ ਜੋ ਰੁਝਾਨ ਹੁਣ ਤੱਕ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ 11 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ ਕਿ ਹੁਣ ਫਿਲਹਾਲ 173 ਦਾ ਅੰਕੜਾ ਛੂਹਣਾ ਹੈ, ਉਹ ਜਾਦੂਈ ਅੰਕੜਾ 173 ਹੈ, ਜਿਸ ਨੇ ਕੈਨੇਡਾ ਦੇ ਵਿੱਚ ਸਰਕਾਰ ਬਣਾਉਣ ਲਈ ਕਿਸੇ ਵੀ ਪਾਰਟੀ ਨੂੰ ਆਥੋਰਾਈਜ਼ ਕਰਨਾ, ਪਰ ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਦੀ ਵਾਪਸੀ ਨਜ਼ਰ ਆ ਰਹੀ ਹੈ। ਫਿਲਹਾਲ ਬੇਹੱਦ ਅਹਿਮ ਜਾਣਕਾਰੀ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਕਹੀ ਜਾ ਸਕਦੀ ਹੈ। ਪਰ ਇਸੇ ਵਿਚਾਲੇ ਕੁਝ ਹੋਰ ਤੱਥ ਸਾਹਮਣੇ ਆਏ ਨੇ। ਤਾਂ ਹੁਣ ਇਹਨਾਂ ਤੱਥਾਂ ਦੀ ਗੱਲ ਜੇਕਰ ਆਪਾਂ ਗੱਲ ਕਰ ਲਈਏ ਕਿ ਕੈਨੇਡਾ ਇਲੈਕਸ਼ਨਸ ਦੇ ਵਿੱਚ ਜੋ ਲਿਬਰਲ ਪਾਰਟੀ ਦੁਬਾਰਾ ਲੀਡ ਹਾਸਲ ਕਰਦੀ ਨਜ਼ਰ ਆ ਰਹੀ ਹੈ, ਤੇ ਅਸੀਂ ਗੱਲ ਕਰ ਰਹੇ ਸੀ ਪੰਜਾਬੀਆਂ ਦੀ, ਉੱਥੇ 50 ਦੇ ਕਰੀਬ ਦੱਸਿਆ ਜਾਂਦਾ ਹੈ ਕਿ ਪੰਜਾਬੀ ਨੇ ਜੋ ਇਸ ਵੇਲੇ ਉਹ ਮੋਰਚਾ ਮਾਰਦੇ ਨਜ਼ਰ ਆ ਰਹੇ ਨੇ। ਕੈਨੇਡਾ 'ਚ ਆਮ ਚੋਣਾਂ ਅੱਜ 28 ਅਪ੍ਰੈਲ ਨੂੰ ਹੋ ਗਈਆਂ ਨੇ। ਫਿਲਹਾਲ ਨਤੀਜੇ ਕੁਛ ਹੀ ਦੇਰ ਦੇ ਵਿੱਚ ਆਉਣ ਵਾਲੇ ਨੇ। ਪੰਜਾਬੀਆਂ ਦੇ ਮੂਲ ਦੇ ਚਿਹਰਿਆਂ ਤੇ ਵੱਡੀ ਨਜ਼ਰ ਲੋਕਾਂ ਦੀ ਬਣੀ ਹੋਈ ਹੈ। ਇਹਨਾਂ ਦੱਸ ਦਈਏ ਕਿ ਪੋਲਸ ਦੇ ਅੰਕੜੇ ਤਬਦੀਲ ਹੋਣਾ ਚਰਚਾ ਦਾ ਵਿਸ਼ਾ ਬਣ ਜਾਣਾ ਹੈ, ਪਰ ਫਿਲਹਾਲ ਕੰਜ਼ਰਵੇਟਿਵ ਸਰਕਾਰ ਨੇ ਕੈਨੇਡਾ ਦੇ ਪੀਐਮ ਰਹੇ ਸਟੀਫਨ ਹਾਰਪਰ ਦੇ ਪੀਅਰ ਦੇ ਵਿੱਚ ਸਮਰਥਨ ਚ ਆਏ। ਇਹਨਾਂ ਦੀ ਮਾਰਕ ਤੇ ਪੋਲੀਵ ਸਣੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਜਗਮੀਤ ਸਿੰਘ ਵੀ ਪ੍ਰਧਾਨ ਮੰਤਰੀ ਦੌੜ ਦੇ ਬਣਨ ਦੇ ਵਿੱਚ ਰਹੇ, ਪਰ ਪੋਲਸ ਵਿੱਚ ਉਹਨਾਂ ਦੇ ਪੱਖ 'ਚ ਨਹੀਂ ਨੇ। ਹੁਣ ਤੱਕ ਜੋ ਪੋਲਸ ਦੇ ਵਿੱਚ ਜੇਕਰ ਰੁਝਾਨਾਂ ਦੀ ਸ਼ੁਰੂਆਤੀ ਗੱਲ ਕਰੀਏ ਤਾਂ ਇੱਥੇ ਵੀ ਜਗਮੀਤ ਸਿੰਘ ਦੀ ਜੋ ਨਿਊ ਡੈਮੋਕ੍ਰੈਟਿਕ ਪਾਰਟੀ ਹੈ, ਫਿਲਹਾਲ ਖਾਤਾ ਖੋਲ੍ਹਦੀ ਨਜ਼ਰ ਨਹੀਂ ਆ ਰਹੀ ਹੈ। ਤਾਂ ਜਗਮੀਤ ਸਿੰਘ ਸਭ ਤੋਂ ਵੱਡਾ ਪੰਜਾਬੀ ਚਿਹਰਾ ਮੰਨਿਆ ਜਾਂਦਾ ਹੈ, ਜੋ ਪ੍ਰਧਾਨ ਮੰਤਰੀ ਦੀ ਦੌੜ 'ਚ ਲੰਬੇ ਸਮੇਂ ਤੋਂ ਸ਼ਾਮਲ ਰਹੇ ਨੇ, ਪਰ ਫਿਲਹਾਲ ਸ਼ੁਰੂਆਤੀ ਰੁਝਾਨਾਂ 'ਚ ਉਹਨਾਂ ਦੀ ਪਾਰਟੀ ਖਾਤਾ ਖੋਲ੍ਹਦੀ ਨਜ਼ਰ ਆ ਰਹੀ ਨਹੀਂ ਹੈ। ਪੰਜਾਬੀ ਮੂਲ ਦੇ ਸਭ ਤੋਂ ਚਰਚਿਤ ਉਮੀਦਵਾਰ ਜਗਮੀਤ ਸਿੰਘ ਬਰਨਬੀ ਸੈਂਟਰ ਤੋਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਨੇ। ਫਿਲਹਾਲ ਲਿਬਰਲ ਪਾਰਟੀ ਦੇ ਉਮੀਦਵਾਰ ਤੋਂ ਪਿੱਛੇ ਉਹਨਾਂ ਨੂੰ ਵਿਖਾਇਆ ਜਾ ਰਿਹਾ। ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਦੱਸਿਆ ਜਾਂਦਾ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਨੂੰ ਆਉਣ ਵਾਲੀ ਚੋਣਾਂ 'ਚ ਪਾਰਟੀ ਤੋਂ ਕਾਫੀ ਉਮੀਦਾਂ ਘੱਟ, ਉਮੀਦਾਂ ਤੋਂ ਵੀ ਕਾਫੀ ਘੱਟ ਸੀਟਾਂ ਮਿਲਣ ਦੀ ਉੱਥੇ ਉਮੀਦ ਪਹਿਲਾਂ ਪੋਲਸ ਦੇ ਵਿੱਚ ਤਾਂ ਜਤਾਈ ਜਾ ਚੁੱਕੀ ਹੈ। ਜਗਮੀਤ ਸਿੰਘ ਤਿੰਨ ਵਾਰ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਇਸ ਵਾਰ ਦੀਆਂ ਚੋਣਾਂ ਕਾਫੀ ਫੈਸਲਾ ਕਰਨ ਵਾਲੀ ਸਾਬਤ ਹੋ ਸਕਦੀਆਂ ਨੇ। ਜਗਮੀਤ ਸਿੰਘ ਜਿਸ ਹਲਕੇ ਤੋਂ ਪਿਛਲੀਆਂ ਚੋਣਾਂ ਜਿੱਤੇ ਸਨ, ਉਹ ਹਲਕਾ ਭੰਗ ਹੋ ਚੁੱਕਾ ਹੈ ਤੇ ਉਹ ਬਰਨਬੀ ਸੈਂਟਰ ਤੋਂ ਚੋਣ ਲੜ ਰਹੇ ਨੇ। ਜਗਮੀਤ ਸਿੰਘ ਸਾਲ 2017 ਤੋਂ ਐਨਡੀਪੀ ਦੇ ਆਗੂ ਨੇ। ਫਿਲਹਾਲ ਜਗਮੀਤ ਸਿੰਘ ਕੈਨੇਡਾ ਵਿੱਚ ਫੈਡਰਲ ਪਾਰਟੀ ਦੇ ਮੁਖੀ ਬਣਨ ਵਾਲੇ ਘੱਟ ਗਿਣਤੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਪਹਿਲੇ ਸਿਆਸਤਦਾਨ ਨੇ। ਹੁਣ ਗੱਲ ਕਰ ਰਹੇ ਨੇ ਦੂਜੇ ਪੰਜਾਬੀ ਦੀ, ਤਾਂ ਦੂਜਾ ਪੰਜਾਬੀ ਨਾਮ ਆਉਂਦਾ ਹੈ ਟਿਮ ਉੱਪਲ। ਟਿਮ ਉੱਪਲ ਐਡਮਿੰਟਨ ਮੂਲ ਮਿਲ ਵੁੱਡਸ ਤੋਂ ਐਮਪੀ ਟਿਮ ਉੱਪਲ ਕੈਨੇਡਾ ਵਿੱਚ ਪੰਜਾਬੀ ਮੂਲ ਦੇ ਸਭ ਤੋਂ ਚਰਚਿਤ ਆਗੂਆਂ ਚੋਂ ਇੱਕ ਨੇ। ਉਹ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਦੇ ਡਿਪਟੀ ਲੀਡਰ ਨੇ। ਉਹਨਾਂ ਦੀ ਵੈਬਸਾਈਟ ਦੇ ਮੁਤਾਬਕ ਸਿਆਸਤ ਚ ਆਉਣ ਤੋਂ ਪਹਿਲਾਂ ਉਹ ਰੈਜ਼ੀਡੈਂਸ਼ੀਅਲ ਮੌਰਟਗੇਜ ਮੈਨੇਜਰ ਵਜੋਂ ਕੰਮ ਕਰਦੇ ਸਨ। ਉਹ ਕੰਜ਼ਰਵੇਟਿਵ ਪਾਰਟੀ ਦੇ ਸੀਨੀਅਰ ਸਲਾਹਕਾਰ ਵੀ ਰਹਿ ਚੁੱਕੇ ਨੇ। ਉਹਨਾਂ ਦੇ ਆਈਵੀ ਸਕੂਲ ਆਫ ਬਿਜ਼ਨਸ ਤੋਂ ਐਮਬੀਏ ਦੀ ਡਿਗਰੀ ਪ੍ਰਾਪਤ ਕੀਤੀ ਹੋਈ ਹੈ। ਫਿਲਹਾਲ ਇਹ ਗੱਲ ਹੋਈ, ਦੱਸਿਆ ਜਾਂਦਾ ਹੈ ਕਿ ਟਿਮ ਉੱਪਲ ਦੀ। ਤਾਂ ਹੁਣ ਜਾਣਕਾਰੀ ਦੇ ਦਿੰਦੇ ਹਾਂ ਸੁਖ ਧਾਲੀਵਾਲ ਦੀ। ਪੇਸ਼ੇਵਰ ਇੰਜੀਨੀਅਰ ਵਜੋਂ ਕੰਮ ਕਰਦੇ ਸੁਖ ਧਾਲੀਵਾਲ ਬ੍ਰਿਟਿਸ਼ ਕੋਲੰਬੀਆ ਦੀ ਸਰੀ ਨਿਊਟਨ ਸੀਟ ਤੋਂ ਲਿਬਰਲ ਪਾਰਟੀ ਦੇ ਐਮਪੀ ਨੇ। ਉਹ ਸਾਲ 2015 ਤੋਂ ਐਮਪੀ ਦੀ ਚੋਣ ਜਿੱਤਦੇ ਆ ਰਹੇ ਨੇ। ਇਸ ਤੋਂ ਪਹਿਲਾਂ ਨਿਊਟਨ ਨਾਰਥ ਡੈਲਟਾ ਤੋਂ ਸਾਲ 2006 ਤੋਂ 2011 ਤੱਕ ਐਮਪੀ ਰਹਿ ਚੁੱਕੇ ਨੇ। ਉਹ ਇੱਕ ਪੇਸ਼ੇਵਰ ਇੰਜੀਨੀਅਰ ਨੇ ਤੇ ਉਹ ਆਪਣੇ ਹਲਕੇ ਵਿੱਚ ਪੰਜਾਬੀ ਭਾਈਚਾਰੇ ਦੇ ਇਕੱਠਾਂ ਵਿੱਚ ਅਕਸਰ ਨਜ਼ਰ ਆਉਂਦੇ ਨੇ। ਹੁਣ ਗੱਲ ਕਰੀਏ ਕਮਲ ਖਹਿਰਾ ਦੀ, ਤਾਂ ਜੀ ਹਾਂ, ਕਮਲ ਖਹਿਰਾ ਬਰੈਂਪਟਨ ਵੈਸਟ ਤੋਂ ਲਿਬਰਲ ਪਾਰਟੀ ਦੇ ਉਮੀਦਵਾਰ ਹੈ। ਮਾਰਕ ਕਰਨੀ ਵੱਲੋਂ ਉਹਨਾਂ ਨੂੰ ਸਿਹਤ ਮੰਤਰੀ ਬਣਾਇਆ ਗਿਆ ਸੀ ਆਪਣੀ ਸਰਕਾਰ ਦੇ ਵਿੱਚ। ਕਮਲ ਖਹਿਰਾ ਪਹਿਲੀ ਵਾਰ 2015 ਦੇ ਵਿੱਚ ਸੰਸਦ ਮੈਂਬਰ ਚੁਣੀ ਗਈ। ਉਹ ਪਹਿਲੀ ਮਿਨਿਸਟਰ ਆਫ ਸੀਨੀਅਰਸ, ਅੰਤਰਰਾਸ਼ਟਰੀ ਵਿਕਾਸ ਮੰਤਰੀ ਦੇ ਸੰਸਦੀ ਸਕੱਤਰ, ਰਾਸ਼ਟਰੀ ਮਾਲ ਮੰਤਰੀ ਦੇ ਸੰਸਦੀ ਸਕੱਤਰ ਤੇ ਸਿਹਤ ਮੰਤਰੀ ਦੇ ਸੰਸਦੀ ਸਕੱਤਰ ਵਜੋਂ ਸੇਵਾਵਾਂ ਪਹਿਲਾਂ ਵੀ ਨਿਭਾ ਚੁੱਕੀ ਹੈ। ਫਿਲਹਾਲ ਕੁਝ ਰਿਪੋਰਟਾਂ ਦੇ ਮੁਤਾਬਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕੈਬਨਿਟ ਵਿੱਚੋਂ ਸਭ ਤੋਂ ਛੋਟੀ ਉਮਰ ਦੀ ਮੈਂਬਰ ਰਹੀ ਅਤੇ ਉਹਨਾਂ ਨੂੰ ਸੀਨੀਅਰ ਮੰਤਰੀ ਵਜੋਂ ਕੈਨੇਡਾ ਦੀ ਬਜ਼ੁਰਗ ਆਬਾਦੀ ਦੀ ਦੇਖਭਾਲ ਕਰਨ ਦਾ ਕੰਮ ਸੌਂਪਿਆ ਗਿਆ। ਮਾਰਚ 2020 ਦੇ ਵਿੱਚ ਕੋਵਿਡ ਮਹਾਮਾਰੀ ਦੇ ਦੌਰਾਨ ਬਰੈਂਪਟਨ ਵੈਸਟ ਤੋਂ ਜਿਹੜੇ ਲਿਬਰਲ ਸੰਸਦ ਮੈਂਬਰ ਮਹਾਮਾਰੀ ਦੀ ਜਕੜ ਚ ਆਏ, ਉਹਨਾਂ ਦੀ ਵਿੱਚੋਂ ਕਮਲ ਇੱਕ ਵੀ ਸੀ। ਫਿਲਹਾਲ ਦੱਸਿਆ ਜਾਂਦਾ ਹੈ ਕਿ ਇੱਕ ਰਿਪੋਰਟ ਦੱਸਦੀ ਕਿ ਉਹਨਾਂ ਸਾਲ ਦੇ ਉਸੇ ਸਾਲ ਉਹਨਾਂ ਦੇ ਪਿਤਾ ਤੇ ਚਾਚੇ ਦੀ ਕੁਝ ਹਫ਼ਤਿਆਂ ਦੇ ਅੰਦਰ ਅੰਦਰ ਮੌਤ ਹੋ ਗਈ ਸੀ। ਇਸ ਮਗਰੋਂ ਇੱਕ ਰਜਿਸਟਰਡ ਨਰਸ ਦੇ ਤੌਰ ਤੇ ਖਹਿਰਾ ਨੇ ਆਪਣੇ ਫਰੰਟ ਲਾਈਨ ਤੇ ਆਪਣੇ ਸੇਵਾਵਾਂ ਦੇਣ ਦਾ ਫੈਸਲਾ ਲਿਆ। ਪਰ ਫਿਲਹਾਲ ਹੁਣ ਜਦੋਂ ਕਿਸਮਤ ਅਜ਼ਮਾ ਰਹੇ ਨੇ, ਸਿਹਤ ਮੰਤਰੀ ਰਹਿ ਚੁੱਕੇ ਨੇ ਕਮਲ ਤੇ ਹੁਣ ਕਿਸਮਤ ਅਜ਼ਮਾ ਰਹੇ ਨੇ ਕੈਨੇਡਾ ਦੀਆਂ ਇਹਨਾਂ ਚੋਣਾਂ 'ਚ ਕਿ ਬਹੁਮਤ ਮਿਲਦੀ ਹੈ ਉਹਨਾਂ ਦੀ ਪਾਰਟੀ ਨੂੰ, ਫਿਲਹਾਲ ਵੇਖਣਾ ਹੋਵੇਗਾ ਉਹਨਾਂ ਦੀ ਜਿੱਤ ਮਿਲਦੀ ਹੈ ਜਾਂ ਨਹੀਂ। ਇਸ ਵਿਚਾਲੇ ਹੁਣ ਗੱਲ ਕਰ ਲੈਂਦੇ ਹਾਂ ਰਣਦੀਪ ਸਿੰਘ ਸਰਾਏ, ਸੋਨੀਆ ਸਿੱਧੂ ਤੇ ਰੂਬੀ ਸਹੋਤਾ ਦੀ। ਰਣਦੀਪ ਸਿੰਘ ਸਰਾਏ ਸਰੀ ਸੈਂਟਰ ਹਲਕੇ ਤੋਂ 2015 ਤੋਂ ਐਮਪੀ ਨੇ। ਉਹਨਾਂ ਦਾ ਪਰਿਵਾਰ ਜਲੰਧਰ ਦੇ ਕੈਨੇਡਾ ਤੋਂ ਪ੍ਰਵਾਸ ਕੀਤਾ ਸੀ ਉਹਨਾਂ ਦੇ ਪਰਿਵਾਰ ਨੇ। ਰਣਦੀਪ ਸਰਾਏ ਪੇਸ਼ੇ ਵਜੋਂ ਵਕੀਲ ਰਹੇ ਨੇ। ਉਹਨਾਂ ਦੀ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਤੋਂ ਬੈਚਲਰਸ ਤੇ ਕੁਈਨਜ਼ ਯੂਨੀਵਰਸਿਟੀ ਤੋਂ ਐਲਐਲਬੀ ਦੀ ਡਿਗਰੀ ਕੀਤੀ ਹੈ। ਇਸ ਤੋਂ ਇਲਾਵਾ ਬਰੈਂਪਟਨ ਸਾਊਥ ਤੋਂ ਉਮੀਦਵਾਰ ਸੋਨੀਆ ਸਿੱਧੂ ਤੇ ਬਰੈਂਪਟਨ ਨਾਰਥ ਤੋਂ ਉਮੀਦਵਾਰ ਰੂਬੀ ਸਹੋਤਾ ਵੀ ਮੁੱਖ ਪੰਜਾਬੀ ਉਮੀਦਵਾਰਾਂ ਵਿੱਚੋਂ ਇੱਕ ਗਿਣੇ ਜਾ ਰਹੇ ਨੇ। ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ। ਫਿਲਹਾਲ ਹੁਣ ਕੈਨੇਡਾ ਦੇ ਜੇਕਰ ਮੈਂ ਮੁੱਦਿਆਂ ਦੀ ਗੱਲ ਕਰਾਂ ਕਿ ਆਖਰ ਕਿਹੜੇ ਮੁੱਦਿਆਂ ਨੇ ਕੈਨੇਡਾ ਦੀਆਂ ਚੋਣਾਂ ਨੂੰ ਪ੍ਰਭਾਵਿਤ ਕੀਤਾ ਹੈ, ਉਸ ਦੀ ਵੀ ਗੱਲ ਕਰਾਂਗੇ। ਪਰ ਹੁਣ ਇਸੇ ਵਿਚਾਲੇ ਰੁਝਾਨ ਕੀ ਕਹਿੰਦੇ ਨੇ, ਕੈਨੇਡਾ ਦੇ ਵਿੱਚ ਆਏ ਰੁਝਾਨ ਕੀ ਕਹਿ ਰਹੇ ਨੇ, ਉਹਨਾਂ ਰੁਝਾਨਾਂ ਦੀ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਦਈਏ। ਪਰ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ, ਲਿਬਰਲਸ ਫਿਰ ਦੁਬਾਰਾ ਰੁਝਾਨਾਂ ਵਿੱਚ ਕਿਤੇ ਨਾ ਕਿਤੇ ਅੱਗੇ ਨਜ਼ਰ ਆ ਰਹੇ ਨੇ। ਬੜ੍ਹਤ ਬਣਾਈ ਹੋਈ ਹੈ ਲਿਬਰਲਸ ਨੇ। ਲਿਬਰਲਸ 21 ਤੇ ਕੰਜ਼ਰਵੇਟਿਵਸ 11 ਦੇ ਨਾਲ ਨੇ। ਪਰ ਇਸ ਵਿਚਾਲੇ ਇੱਕ ਨਵੀਂ ਪਾਰਟੀ, ਮਾਫ ਕਰਨਾ, ਇੱਕ ਹੋਰ ਪਾਰਟੀ ਨੇ ਖਾਤਾ ਖੋਲ੍ਹਿਆ, ਬਲਾਕ ਕਿਊਬਿਕਸ ਨੇ। ਉਹਨਾਂ ਨੂੰ ਵੀ ਇੱਕ ਸੀਟ ਦੇ ਉੱਤੇ ਬੜ੍ਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਪਰ ਨਿਊ ਡੈਮੋਕ੍ਰੈਟਿਕ ਪਾਰਟੀ, ਜਗਮੀਤ ਸਿੰਘ ਦੀ ਪਾਰਟੀ ਹਲੇ ਫਿਲਹਾਲ ਖਾਤਾ ਖੋਲ੍ਹਦੀ ਨਜ਼ਰ ਨਹੀਂ ਆ ਰਹੀ ਹੈ। ਨਾ ਤਾਂ ਇਸ ਤੋਂ ਇਲਾਵਾ ਕੋਈ ਹੋਰਾਂ ਨੂੰ ਕੋਈ ਇੱਥੇ ਖਾਤੇ ਦੇ ਵਿੱਚ ਫਿਲਹਾਲ ਕੋਈ ਜਾਣਕਾਰੀ ਮਿਲੀ ਹੈ। ਜੋ ਕਿਊਬਿਕ ਦਾ ਪਹਿਲੀ ਰਿਪੋਰਟ ਆਈ ਹੈ, ਕਿਊਬਿਕ ਦੇ ਵਿੱਚ ਜੋ ਇੱਕ ਸੀਟ ਦੇ ਉੱਤੇ ਬਲਾਕ ਕਿਊਬਿਕ ਉਸ ਪਾਰਟੀ ਹੈ ਜੋ ਅੱਗੇ ਨਜ਼ਰ ਆ ਰਹੀ ਹੈ। ਕਿਊਬਿਕ ਸੂਬੇ ਦਾ ਪਹਿਲਾ ਰੁਝਾਨ ਸਾਹਮਣੇ ਆ ਚੁੱਕਿਆ ਹੈ। ਕਿਊਬਿਕ ਸੂਬੇ ਦੇ ਸਾਹਮਣੇ ਆਏ ਰੁਝਾਨ ਦੇ ਮੁਤਾਬਕ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਉੱਥੇ ਬਲਾਕ ਕਿਊਬਿਕਸ ਪਾਰਟੀ ਨੂੰ ਇੱਕ ਸੀਟ ਦੇ ਉੱਤੇ ਬੜ੍ਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇਹ ਬੜ੍ਹਤ ਕਾਫੀ ਅਹਿਮ ਕਹੀ ਜਾ ਸਕਦੀ ਹੈ ਬਲਾਕ ਕਿਊਬਿਕਸ ਦੇ ਲਈ। ਪਰ ਫਿਲਹਾਲ ਇਸੇ ਨਤੀਜਿਆਂ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜੋ ਨਿਊ ਬਰੰਸਵਿਕ ਹੈ, ਨਿਊ ਬਰੰਸਵਿਕ ਦੇ ਵਿੱਚ ਲਿਬਰਲ ਪਾਰਟੀ ਹੈ 6 ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਸੀਪੀਸੀ ਉੱਥੇ 4 ਸੀਟਾਂ ਤੇ ਅੱਗੇ ਚੱਲ ਰਹੀ ਹੈ। ਜੇਕਰ ਮੈਂ ਪੁਰਾਣੀ ਗੱਲ ਕਰਾਂ 2021 ਦੇ ਰੁਝਾਨਾਂ ਦੀ, ਮੈਂ 2021 ਦੇ ਸੀਟਾਂ ਦੀ, ਮਾਫ ਕਰਨਾ, ਤਾਂ ਸੇਮ ਨਤੀਜਾ ਸੀ। ਉਦੋਂ ਵੀ ਲਿਬਰਲ ਪਾਰਟੀ ਨੂੰ ਉੱਥੇ 6 ਸੀਟਾਂ ਮਿਲੀਆਂ, ਕੰਜ਼ਰਵੇਟਿਵਸ ਨੂੰ 4 ਸੀਟਾਂ ਮਿਲੀਆਂ ਸਨ। ਇਸੇ ਤਰੀਕੇ ਨੋਵਾ ਸਕੋਚੀਆ ਦੀ ਗੱਲ ਕੀਤੀ ਜਾਵੇ ਤਾਂ ਨੋਵਾ ਸਕੋਚੀਆ ਦੇ ਵਿੱਚ 8 ਸੀਟਾਂ ਦੇ ਨਾਲ ਲਿਬਰਲ ਪਾਰਟੀ ਅੱਗੇ ਹੈ ਤੇ ਜਦਕਿ ਕੰਜ਼ਰਵੇਟਿਵਸ ਨੂੰ 3 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਇਸੇ ਤਰੀਕੇ ਨਾਲ ਉੱਥੇ 2021 ਦੇ ਵਿੱਚ ਵੀ ਇਹਨਾਂ ਸੀਟਾਂ ਦੇ ਉੱਤੇ ਹੀ ਪਹਿਲਾਂ ਹੀ ਲਿਬਰਲਸ ਵੱਲੋਂ ਉੱਥੇ ਮੋਰਚਾ ਮਾਰਿਆ ਗਿਆ ਸੀ ਤੇ ਕੰਜ਼ਰਵੇਟਿਵ ਵੱਲੋਂ ਉਹਨਾਂ 3 ਸੀਟਾਂ ਤੇ ਮੋਰਚਾ ਮਾਰਿਆ ਗਿਆ ਦੱਸਿਆ ਜਾ ਰਿਹਾ। ਪਰ ਫਿਲਹਾਲ ਪ੍ਰਿੰਸ ਐਡਵਰਡ ਆਈਲੈਂਡ, ਜੀ ਹਾਂ, ਪ੍ਰਿੰਸ ਐਡਵਰਡ ਆਈਲੈਂਡ ਦੀਆਂ ਸਿਰਫ 4 ਸੀਟਾਂ ਨੇ ਤੇ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਲਿਬਰਲ ਪਾਰਟੀ ਅੱਗੇ ਚੱਲਦੀ ਨਜ਼ਰ ਆ ਰਹੀ ਹੈ। ਤੇ ਹੁਣ ਗੱਲ ਕਰ ਰਹੇ ਨੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੀ, ਤੇ ਇੱਥੇ ਜੋ ਲਿਬਰਲਸ ਪਾਰਟੀ, ਇੱਥੇ ਕਿਤੇ ਨਾ ਕਿਤੇ ਲਿਬਰਲਸ ਪਾਰਟੀ ਨੂੰ ਖੋਰਾ ਲੱਗਦਾ ਨਜ਼ਰ ਆ ਰਿਹਾ ਹੈ। ਲਿਬਰਲ ਪਾਰਟੀ ਇੱਥੇ ਪਹਿਲਾਂ 2021 ਦੇ ਵਿੱਚ 6 ਸੀਟਾਂ ਦੇ ਉੱਤੇ ਕਾਇਮ ਸੀ, ਪਰ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਲਿਬਰਲ ਨੂੰ ਸਿਰਫ 4 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਕੰਜ਼ਰਵੇਟਿਵ ਪਾਰਟੀ ਜੋ ਇੱਥੇ ਪਹਿਲਾਂ ਇੱਕ ਸੀਟ, ਇੱਕੋ ਹੀ ਐਮਪੀ ਸੀ ਇੱਥੇ ਇਸ ਇਲਾਕੇ ਦੇ ਵਿੱਚ, ਪਰ ਹੁਣ ਕੰਜ਼ਰਵੇਟਿਵ ਪਾਰਟੀ ਨੂੰ ਇੱਥੇ 3 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। 2 ਸੀਟਾਂ ਦੀ ਬੜ੍ਹਤ ਕਿਤੇ ਨਾ ਕਿਤੇ ਕੰਜ਼ਰਵੇਟਿਵ ਪਾਰਟੀ ਨੂੰ ਇੱਥੇ ਸਾਫ਼ ਤੇ ਸਿੱਧੇ ਸ਼ਬਦਾਂ 'ਚ ਮਿਲਦੀ ਨਜ਼ਰ ਆ ਰਹੀ ਹੈ। ਪਰ ਫਿਲਹਾਲ ਦੱਸ ਦਈਏ ਕਿ ਜੋ ਸ਼ੁਰੂਆਤੀ ਰੁਝਾਨ ਨੇ, ਇਹਨਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਫਿਲਹਾਲ 11 ਸੀਟਾਂ ਤੇ ਲਿਬਰਲ ਪਾਰਟੀ ਅੱਗੇ ਚੱਲ ਰਹੀ ਹੈ, ਕੰਜ਼ਰਵੇਟਿਵ ਪਾਰਟੀ 11, ਮਾਫ ਕਰਨਾ, ਲਿਬਰਲਸ 21 ਸੀਟਾਂ ਤੇ ਅੱਗੇ ਚੱਲ ਰਹੀ ਹੈ। ਕੰਜ਼ਰਵੇਟਿਵ ਪਾਰਟੀ ਜੋ 11 ਸੀਟਾਂ ਤੇ ਅੱਗੇ ਚੱਲ ਰਹੀ ਹੈ। ਬਲਾਕ ਕਿਊਬਿਕ ਨੇ ਖਾਤਾ ਖੋਲ੍ਹਿਆ, ਇੱਕ ਸੀਟ ਦੇ ਉੱਤੇ ਅੱਗੇ ਨਜ਼ਰ ਆ ਰਹੀ ਹੈ। ਪਰ ਫਿਲਹਾਲ ਹੁਣ ਅਸੀਂ ਗੱਲ ਕਰ ਰਹੇ ਸੀ ਕਿ ਕੈਨੇਡਾ ਦੇ ਮੁੱਖ ਮੁੱਦੇ ਕਿਹੜੇ-ਕਿਹੜੇ ਨੇ, ਕਿ ਕੈਨੇਡਾ ਦੇ ਵਿੱਚ ਪੰਜਾਬੀਆਂ ਨੂੰ ਦੁਬਾਰਾ ਉੱਥੇ ਉਸੇ ਤਰੀਕੇ ਨਾਲ ਐਂਟਰੀ ਮਿਲੇਗੀ, ਉਸੇ ਤਰੀਕੇ ਨਾਲ ਵੀਜ਼ੇ ਮਿਲਣਗੇ ਨਵੀਂ ਸਰਕਾਰ ਦੇ ਵਿੱਚ, ਇਹ ਵੀ ਤੁਹਾਨੂੰ ਦੱਸਾਂਗੇ। ਪਰ ਫਿਲਹਾਲ ਗੱਲ ਕਰ ਰਹੇ ਨੇ ਕੈਨੇਡਾ ਦੇ ਮੁੱਖ ਮੁੱਦਿਆਂ ਦੀ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਦੇ ਪ੍ਰਤੀ ਹਮਲਾਵਰ ਰੁਖ ਤੋਂ ਬਾਅਦ ਸਰਕਾਰ ਨਵੇਂ ਸ਼ੁਰੂ ਹੋਏ ਵਪਾਰ ਯੁੱਧ ਨਾਲ ਕਿਵੇਂ ਨਜਿੱਠੇਗੀ, ਇਹ ਕੈਨੇਡਾ ਦੇ ਮੁੱਖ ਮੁੱਦਿਆਂ 'ਚ ਸ਼ਾਮਲ ਹੋ ਗਿਆ ਸੀ। ਅਮਰੀਕੀ ਰਾਸ਼ਟਰਪਤੀ ਨੂੰ ਕੈਨੇਡਾ ਦਾ ਉਹਨੂੰ ਅਮਰੀਕਾ ਦਾ 51ਵਾਂ ਸੂਬਾ ਕਹੇ ਜਾਣ ਤੇ ਕੈਨੇਡਾਈ ਸਿਆਸਤਦਾਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਮਾਰਕ ਕਾਰਨੀ ਨੇ ਬੜਾ ਜ਼ਬਰਦਸਤ ਵਿਰੋਧ ਦਿਖਾਇਆ। ਕੰਜ਼ਰਵੇਟਿਵ ਪਾਰਟੀ ਦੇ ਪੀਰੋ ਵੀ ਨਹੀਂ ਪਿੱਛੇ ਰਹੇ। ਮਾਰਕ ਕਾਰਨੀ ਨੇ ਪੀਐਮ ਬਣਨ ਮਗਰੋਂ ਕਿਹਾ ਕਿ ਅਮਰੀਕਾ ਨਾਲ ਪੁਰਾਣਾ ਰਿਸ਼ਤਾ ਖਤਮ ਹੋ ਚੁੱਕਿਆ ਹੈ। ਇਸ ਨਾਲ ਉਹਨਾਂ ਕਿਹਾ ਕਿ ਅਮਰੀਕਾ ਸਾਡੇ ਦੇਸ਼ ਦੀ ਜੀਵਨ ਜਾਂਚ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਹੈ। ਪੀਰੇ ਪੋਲੀਵ ਨੇ ਵੀ ਇੱਕ ਆਖਿਆ ਸੀ ਤੇ ਮਾਰਕ ਕਾਰਨੀ ਦੋਵਾਂ ਨੇ ਦਾਅਵਾ ਕਰ ਰਹੇ ਨੇ ਕਿ ਉਹ ਟਰੰਪ ਕਰਕੇ ਖੜੇ ਹੋਏ ਖਤਰੇ ਨਾਲ ਵਧੇਰੇ ਬਿਹਤਰ ਤਰੀਕੇ ਨਾਲ ਨਜਿੱਠ ਸਕਦੇ ਨੇ। ਅਜਿਹਾ ਦੋਵਾਂ ਪਾਰਟੀਆਂ ਵੱਲੋਂ ਦਾਅਵਾ ਕੀਤਾ ਗਿਆ, ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਅਮਰੀਕਾ ਨਾਲ ਅਸੀਂ ਵਧੀਆ ਤਰੀਕੇ ਨਾਲ ਨਜਿੱਠ ਸਕਦੇ ਹਾਂ, ਤੁਸੀਂ ਸਾਨੂੰ ਚੋਣ ਮੈਦਾਨ ਦੇ ਵਿੱਚ ਅੱਗੇ ਲਿਆਓ, ਸਾਡੀ ਸਰਕਾਰ ਬਣਾਓ। ਹੁਣ ਉੱਥੇ ਗੱਲ ਕਰ ਰਹੇ ਨੇ ਜਿਹੜੇ ਮੁੱਖ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਮੁੱਦਿਆਂ ਦੇ ਵਿੱਚ ਘਰਾਂ ਦੀ ਘਾਟ ਤੇ ਮਹਿੰਗਾਈ ਤੇ ਪ੍ਰਵਾਸ ਬੇਹੱਦ ਵੱਡਾ ਮੁੱਦਾ ਸੀ। ਜੀ ਹਾਂ, ਜੋ ਕੈਨੇਡਾ ਦੇ ਮੁੱਖ ਮੁੱਦੇ ਨੇ ਤੁਹਾਡੀ ਸਕਰੀਨ ਦੇ ਉੱਤੇ ਵੀ ਨਜ਼ਰ ਆ ਰਹੇ ਨੇ। ਘਰਾਂ ਦੀ ਘਾਟ ਦੀ ਜੇਕਰ ਉੱਤੇ ਗੱਲ ਕਰਾਂ ਤੇ ਕੈਨੇਡਾ ਦੀਆਂ ਘਰੇਲੂ ਦੇ, ਮਾਫ ਕਰਨਾ, ਕੈਨੇਡਾ ਦੀਆਂ ਮੁੱਖ ਘਰੇਲੂ ਚਿੰਤਾਵਾਂ ਕਿਫਾਇਤੀ ਰਿਹਾਇਸ਼ੀ ਸਿਹਤ ਸੰਭਾਲ ਹਾਲ ਹੀ ਦੇ ਵਿੱਚ ਸਾਲਾਂ ਵਿੱਚ ਘਟੀਆਂ ਨਹੀਂ ਹਨ। ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਕੈਨੇਡਾਈ ਵਪਾਰ ਉੱਤੇ ਖਤਰੇ, ਬੇਰੁਜ਼ਗਾਰੀ, ਪ੍ਰਵਾਸੀਆਂ ਦੀ ਵਧਦੀ ਆਮਦ ਦੇ ਮੁੱਦਿਆਂ ਉੱਤੇ ਵਿਰੋਧੀ ਪਾਰਟੀ ਉਹਨਾਂ ਦਾ ਸਖਤ ਵਿਰੋਧ ਕੀਤਾ ਗਿਆ। ਪਰ ਅਬਕਾਸ ਡੇਟਾ ਦੇ ਸੀਈਓ ਪੋਲਸਰ ਡੇਵਿਡ ਕੈਲਟੋ ਨੇ ਦੱਸਿਆ ਸੀ ਕਿ ਇਹ ਚਿੰਤਾਵਾਂ ਅਮਰੀਕਾ ਨਾਲ ਵਪਾਰ ਯੁੱਧ ਦੇ ਮੌਜੂਦਾ ਖਤਰੇ ਹੇਠ ਦੱਬ ਗਈਆਂ ਨੇ। ਜੀ ਹਾਂ, ਬੇਸ਼ੱਕ ਅਮਰੀਕਾ ਨੇ ਜਿਸ ਤਰੀਕੇ ਨਾਲ 51 ਸੂਬੇ ਦਾ ਦਾਅਵਾ ਕੀਤਾ, ਉਹਨਾਂ ਅੱਗੇ ਇਹ ਮੁੱਦਾ ਕੁਝ ਵੀ ਨਹੀਂ, ਪਰ ਘਰਾਂ ਦੀ ਘਾਟ ਅਮਰੀਕਾ, ਮਾਫ ਕਰਨਾ, ਕੈਨੇਡਾ ਦੇ ਵਿੱਚ ਇਸ ਵੇਲੇ ਬਹੁਤ ਵੱਡਾ ਮੁੱਦਾ ਬਣ ਕੇ ਉੱਭਰੀ ਹੋਈ ਹੈ। ਕਿਤੇ ਨਾ ਕਿਤੇ ਜਦੋਂ ਟਰੂਡੋ ਸਰਕਾਰ ਦੇ ਵੱਲੋਂ ਪਾਬੰਦੀਆਂ ਲਾਈਆਂ ਗਈਆਂ ਤਾਂ ਇਹਨਾਂ ਮੁੱਦਿਆਂ ਨੂੰ ਮੁੱਖ ਰੱਖਿਆ ਗਿਆ ਸੀ ਕਿ ਇੱਥੇ ਘਰਾਂ ਦੀ ਘਾਟ ਪੈ ਗਈ ਹੈ, ਲੋਕਾਂ ਨੂੰ ਘਰ ਰਹਿਣ ਲਈ ਘਰ ਨਹੀਂ ਮਿਲ ਰਹੇ, ਜਿਸ ਦੇ ਕਾਰਨ ਪ੍ਰਵਾਸੀਆਂ ਦੀ ਗਿਣਤੀ ਘਟਾਈ ਗਈ। ਪਰ ਫਿਲਹਾਲ ਦੱਸ ਦਈਏ ਕਿ ਇੱਥੇ ਜੋ ਜਾਣਕਾਰੀ ਮਿਲੀ ਹੈ ਕਿ ਭਾਵੇਂ ਰਹਿਣ ਸਹਿਣ ਦੀ ਲਾਗਤ ਅਜੇ ਵੀ ਸਭ ਤੋਂ ਵੱਡਾ ਮੁੱਦਾ ਹੈ ਉੱਥੇ, ਪਰ ਇੰਨਾ ਵੱਡਾ ਮੁੱਦਾ ਵੀ ਨਹੀਂ ਸੀ ਕਿ ਇਸ ਕਰਕੇ ਵਪਾਰ ਯੁੱਧ ਨੂੰ ਖਤਰੇ 'ਚ ਭੁੱਲਿਆ ਜਾਵੇ। ਜੀ ਹਾਂ, ਇਹ ਮੁੱਦਾ ਹੁਣ ਵੱਡਾ ਨਹੀਂ ਰਹਿ ਗਿਆ ਸੀ, ਪਰ ਘਰਾਂ ਦੀ ਘਾਟ ਦਾ ਮੁੱਦਾ ਬਹੁਤ ਵੱਡਾ ਉੱਥੇ ਮੰਨਿਆ ਜਾ ਰਿਹਾ ਹੈ। ਇਸ ਲਈ ਪਾਰਟੀਆਂ ਦੇ ਅੱਗੇ ਚੁਣੌਤੀ ਸੀ ਕਿ ਇਹਨਾਂ ਚਿੰਤਾਵਾਂ ਨੂੰ ਹੱਲ ਕਰਨ ਲਈ ਠੋਸ ਨੀਤੀ ਬਣਾਈ ਜਾਵੇ, ਪਰ ਇਹਨਾਂ ਨੂੰ ਵਿਆਪਕ ਆਰਥਿਕ ਖਤਰੇ ਸੰਬੰਧ ਵਿੱਚ ਤਿਆਰ ਕਰਨਾ ਪੈਣਾ ਸੀ। ਫਿਲਹਾਲ ਕੈਨੇਡਾ ਦੀ ਸਰਕਾਰ ਵੱਲੋਂ ਬੀਤੇ ਮਹੀਨੇ ਦੌਰਾਨ ਪੀਆਰ, ਸਟੱਡੀ ਪਰਮਿਟ ਤੇ ਵਰਕ ਪਰਮਿਟ ਦੇ ਟੀਚਿਆਂ ਨੂੰ ਵੱਡੇ ਪੱਧਰ ਤੇ ਘਟਾਇਆ ਗਿਆ ਤੇ ਨਿਯਮ ਵੀ ਸਖਤ ਕੀਤੇ ਗਏ ਤਾਂ ਜੋ ਘਰਾਂ ਦੀ ਘਾਟ ਦੇ ਮੁੱਦੇ ਨੂੰ ਕਿਸੇ ਤਰੀਕੇ ਨਾਲ ਹੱਲ ਕੀਤਾ ਜਾ ਸਕੇ। ਤਾਂ ਫਿਲਹਾਲ ਵਿਦੇਸ਼ੀ ਦਖਲਅੰਦਾਜ਼ੀ, ਜੀ ਹਾਂ, ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਬੇਹੱਦ ਗੰਭੀਰ ਬਣ ਕੇ ਉੱਭਰਿਆ। ਭਾਰਤ ਸਰਕਾਰ ਤੇ ਦੋਸ਼ ਲੱਗੇ, ਅਮਰੀਕਾ ਤੇ ਹੁਣ ਵੀ ਦੋਸ਼ ਲੱਗ ਰਹੇ ਨੇ ਕਿ ਅਮਰੀਕਾ ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਕਰ ਰਿਹਾ ਹੈ, ਅਮਰੀਕਾ ਸਿੱਧੇ ਤੌਰ ਤੇ ਚੋਣਾਂ ਪ੍ਰਭਾਵਿਤ ਕਰਨਾ ਚਾਹੁੰਦਾ ਹੈ, 51ਵੇਂ ਸੂਬੇ ਦਾ ਰਾਗ ਅਲਾਪ ਰਹੇ ਨੇ, ਟਰੰਪ ਵੱਲੋਂ ਅਲਾਪਿਆ ਜਾ ਰਿਹਾ ਹੈ। ਪਰ ਫਿਲਹਾਲ ਹਾਲ ਵਿੱਚ ਉੱਚ ਸੁਰੱਖਿਆ ਕਲੀਅਰੈਂਸ ਵਾਲੇ ਇੱਕ ਸਰੋਤ ਦਾ ਹਵਾਲਾ ਦਿੰਦੇ ਕੈਨੇਡਾ ਦੇ ਗਲੋਬ ਐਂਡ ਮੇਲ ਅਖਬਾਰ ਨੇ ਇਲਜ਼ਾਮ ਲਗਾਏ ਸਨ ਕਿ ਕੁਝ ਭਾਰਤ ਦੇ ਕੁਝ ਅਫਸਰਾਂ ਵੱਲੋਂ ਪਾਰਟੀ ਲੀਡਰਸ਼ਿਪ ਚੋਣਾਂ ਸਮੇਂ ਪੀਅਰ ਪੋਲੀਵ ਲਈ ਕੈਨੇਡਾ ਦੇ ਏਸ਼ੀਆਈ ਭਾਈਚਾਰੇ ਦੇ ਕੋਲੋਂ ਫੰਡ ਇਕੱਠਾ ਕੀਤਾ ਗਿਆ ਤੇ ਲੋਕਾਂ ਨੂੰ ਸੰਗਠਿਤ ਕਰਨ ਵਿੱਚ ਭੂਮਿਕਾ ਅਦਾ ਕੀਤੀ ਗਈ। ਹਾਲਾਂਕਿ ਇਹਦਾ ਕੋਈ ਸਬੂਤ ਨਹੀਂ ਲੱਭਾ। ਇਹ ਕੈਨੇਡਾ ਦੇ ਵਿੱਚ ਮੁੱਦਾ ਜ਼ਰੂਰ ਬਣਾਇਆ ਗਿਆ, ਪਰ ਇਹਦਾ ਕੋਈ ਵੱਡਾ ਸਬੂਤ ਨਹੀਂ ਲੱਭਾ, ਜਿਸ ਕਰਕੇ ਇਹ ਇਲਜ਼ਾਮ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣੇ। ਫਿਲਹਾਲ ਕੈਨੇਡਾ ਦੀਆਂ ਚੋਣਾਂ 'ਚ ਵਿਦੇਸ਼ੀ ਦਖਲਅੰਦਾਜ਼ੀ ਹਾਲ ਦੇ ਸਾਲ 'ਚ ਵੱਡਾ ਮੁੱਦਾ ਰਹੀ ਹੈ। ਇਸ ਦੀ ਚੋਣ ਲਈ ਪਿਛਲੇ ਸਾਲ ਇੱਕ ਜਨਤਕ ਜਾਂਚ ਸ਼ੁਰੂ ਕੀਤੀ ਗਈ ਸੀ। ਫਿਲਹਾਲ ਭਾਰਤ, ਚੀਨ ਦੇ ਉੱਤੇ ਵੀ ਪਹਿਲਾਂ ਇੱਦਾਂ ਦੀਆਂ ਕਈ ਇਲਜ਼ਾਮ ਲਾਏ ਗਏ, ਪਰ ਹੁਣ ਮੁੱਦਾ ਬਣ ਗਿਆ ਸੀ ਵਿਦੇਸ਼ੀ ਦਖਲਅੰਦਾਜ਼ੀ ਦਾ। ਅਮਰੀਕਾ ਦੇ ਵੱਲੋਂ ਜਿਸ ਤਰੀਕੇ ਨਾਲ ਕੈਨੇਡਾ ਨੂੰ ਰਲੇਵਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, 51ਵਾਂ ਸੂਬਾ ਬਣਾਉਣ ਦੀ ਗੱਲ ਕੀਤੀ ਗਈ, ਤਾਂ ਵੱਡੇ ਪੱਧਰ ਤੇ ਇਹ ਮੁੱਦਾ ਬਣ ਕੇ ਉੱਥੇ ਉੱਭਰਿਆ। ਕੈਨੇਡਾ ਨੂੰ ਇੱਥੇ ਖਤਰਾ ਮਹਿਸੂਸ ਹੋਇਆ ਵਿਦੇਸ਼ੀ ਦਖਲਅੰਦਾਜ਼ੀ ਦਾ, ਜਿਸ ਦੇ ਕਾਰਨ ਬੜੇ ਬੇਖੌਫ ਢੰਗ ਦੇ ਨਾਲ ਦੋਵੇਂ ਪਾਰਟੀਆਂ ਦੇ ਆਗੂ ਇੱਥੇ ਜੋ ਟਰੂਡੋ ਸਰਕਾਰ, ਮਾਫ ਕਰਨਾ, ਟਰੰਪ ਸਰਕਾਰ ਨੂੰ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਵੀ ਦਿੰਦੇ ਨਜ਼ਰ ਆਏ। ਤਾਂ ਫਿਲਹਾਲ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਦੀ ਜੇਕਰ ਮੈਂ ਗੱਲ ਕਰਾਂ ਤੇ ਮਾਰਕ ਕਰਨੀ, ਮਾਰਕ ਕਰਨੀ ਦੇ ਬਾਰੇ ਹੁਣ ਤੁਹਾਨੂੰ ਜਾਣਕਾਰੀ ਦਿੰਦੇ ਕਿ ਆਖਰ ਮਾਰਕ ਕਰਨੀ ਹੈ ਕੌਣ, ਕੌਣ ਨੇ ਮਾਰਕ ਕਰਨੀ, ਜਿਨ੍ਹਾਂ ਨੂੰ ਹੁਣ ਕੈਨੇਡਾ ਦੀ ਸਿਆਸਤ ਦੇ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਦੇ ਵਜੋਂ ਕੈਨੇਡਾ ਦੇ ਲੋਕ ਦੇਖ ਰਹੇ ਨੇ। ਪਰ ਫਿਲਹਾਲ ਤੁਹਾਡੀਆਂ ਪ੍ਰਤੀਕਿਰਿਆਵਾਂ ਮਿਲ ਰਹੀਆਂ ਨੇ। ਸਤਬੀਰ ਸਿੰਘ ਦੀ ਪ੍ਰਤੀਕਿਰਿਆ ਮਿਲ ਰਹੀ ਹੈ, ਲਿਬਰਲ ਤੇ ਕੰਜ਼ਰਵੇਟਿਵ ਵਿਚਾਲੇ ਸਖਤ ਮੁਕਾਬਲਾ ਹੋ ਰਿਹਾ ਹੈ ਤੇ ਇਸ ਵੇਲੇ ਮਾਰਕ ਕਰਨੀ ਚੋਣ ਮੈਦਾਨ 'ਚ ਨੇ, ਪੀਅਰ ਪੋਲੀਵ ਚੋਣ ਮੈਦਾਨ 'ਚ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਕਿਵੇਂ ਚੁਣਿਆ ਜਾਂਦਾ, ਇਸ ਦੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਕੈਨੇਡਾ ਦੀਆਂ ਸੰਘੀ ਚੋਣਾਂ 'ਚ ਯੂਕੇ ਦੀਆਂ ਚੋਣਾਂ ਵਾਂਗ ਵੋਟਰ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਲਈ ਵੋਟ ਨਹੀਂ ਪਾ ਸਕਦੇ। ਇਸ ਦੀ ਥਾਂ ਸੰਸਦ ਮੈਂਬਰਾਂ, ਐਮਪੀ ਦੀ ਬਹੁਗਿਣਤੀ ਵਾਲੀ ਪਾਰਟੀ ਦਾ ਆਗੂ ਹੀ ਪ੍ਰਧਾਨ ਮੰਤਰੀ ਬਣਦਾ ਹੈ। ਜੀ ਹਾਂ, ਜਿਹੜੀ ਪਾਰਟੀ ਨੂੰ ਵੱਧ ਵੋਟਾਂ ਮਿਲੀਆਂ ਉਸੇ ਦਾ ਪਾਰਟੀ ਦਾ ਹੀ ਨੇਤਾ ਚੁਣਿਆ ਜਾਂਦਾ, ਜਿਸ ਨੂੰ ਪ੍ਰਧਾਨ ਮੰਤਰੀ ਲਾ ਦਿੱਤਾ ਜਾਂਦਾ ਹੈ। ਬਹੁਗਿਣਤੀ ਲਈ ਜੋ ਸੀਟਾਂ ਦੀ ਲੋੜ ਦੀ ਜੇਕਰ ਮੈਂ ਗੱਲ ਕਰਾਂ ਤਾਂ ਪਾਰਲੀਮੈਂਟ ਭੰਗ ਹੋਣ ਸਮੇਂ ਲਿਬਰਲ ਪਾਰਟੀ ਦੇ ਕੋਲ 154 ਸੀਟਾਂ ਸਨ, ਜਦਕਿ ਕੰਜ਼ਰਵੇਟਿਵ ਪਾਰਟੀ ਕੋਲ 120 ਸਨ। ਬਲਾਕ ਕਿਊਬਿਕਾ ਕੋਲ 33 ਸੀਟਾਂ ਸਨ, ਜਦਕਿ ਐਨਡੀਪੀ ਕੋਲ 24 ਸੀਟਾਂ ਸਨ। ਕੈਨੇਡਾ ਦੀ ਪਾਰਲੀਮੈਂਟ 'ਚ ਕੁੱਲ 343 ਸੀਟਾਂ ਹਨ ਤੇ ਕਿਸੇ ਵੀ ਪਾਰਟੀ ਨੂੰ ਬਹੁਗਿਣਤੀ ਸਰਕਾਰ ਬਣਾਉਣ ਲਈ 172 ਦਾ ਜਾਦੂਈ ਅੰਕੜਾ ਪਾਰ ਕਰਨਾ ਹੀ ਪੈਣਾ ਹੈ। 172 ਦਾ ਜਾਦੂਈ ਅੰਕੜਾ ਪਾਰ ਕਰਕੇ ਹੀ ਕੁਛ ਨਾ ਕੁਝ ਬਣ ਸਕਦਾ ਹੈ, ਜਿਸ ਦੇ ਨਾਲ ਕੈਨੇਡਾ ਦੀ ਸਰਕਾਰ ਬਣਾਉਣ ਦੇ ਲਈ ਦਾਅਵਾ ਪੇਸ਼ ਕੀਤਾ ਜਾ ਸਕਦਾ ਹੈ। ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ ਜੋ ਤੁਹਾਡੀ ਸਕਰੀਨ ਤੇ ਅਸੀਂ ਲਗਾਤਾਰ ਸਾਂਝੀ ਕਰ ਰਹੇ ਹਾਂ। ਤੁਹਾਡੀ ਕੈਨੇਡਾ ਚੋਣਾਂ ਪ੍ਰਤੀ ਕੀ ਰਾਏ ਹੈ? ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਜਿਸ ਤਰੀਕੇ ਸਤਬੀਰ ਸਿੰਘ ਦੀ ਪ੍ਰਤੀਕਿਰਿਆ ਮਿਲੀ, ਕਹਿੰਦੇ ਲਿਬਰਲ ਤੇ ਕੰਜ਼ਰਵੇਟਿਵ ਵਿਚਾਲੇ ਸਖਤ ਮੁਕਾਬਲਾ ਹੋ ਗਿਆ। ਜੀ ਹਾਂ, ਬਿਲਕੁਲ ਸਖਤ ਮੁਕਾਬਲਾ ਹੋ ਰਿਹਾ ਹੈ। ਲਿਬਰਲ ਕਿਤੇ ਨਾ ਕਿਤੇ ਪਟਕਣੀ ਦਿੰਦੇ ਨਜ਼ਰ ਆ ਰਹੇ ਨੇ ਫਿਲਹਾਲ ਬਾਕੀ ਪਾਰਟੀਆਂ ਨੂੰ। ਪਰ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਲਿਬਰਲਸ 22 ਸੀਟਾਂ ਤੇ ਅੱਗੇ ਹੋ ਗਏ ਨੇ। ਜੀ ਹਾਂ, ਲਿਬਰਲਸ ਨੂੰ 22 ਸੀਟਾਂ ਦੇ ਉੱਤੇ ਰੁਝਾਨਾਂ ਦੇ ਵਿੱਚ ਅੱਗੇ ਦਿਖਾਇਆ ਜਾ ਰਿਹਾ ਹੈ, ਜਦਕਿ ਕੰਜ਼ਰਵੇਟਿਵਸ ਨੂੰ 10 ਸੀਟਾਂ ਦੇ ਨਾਲ ਸਬਰ ਕਰਨਾ ਪੈ ਰਿਹਾ ਹੈ। ਕੰਜ਼ਰਵੇਟਿਵ 10 ਤੋਂ ਅੱਗੇ ਦਾ ਅੰਕੜਾ ਨਹੀਂ ਛੂ ਪਾ ਰਹੇ ਨੇ, 10 ਦੇ ਉੱਤੇ ਆ ਕੇ ਕਾਫੀ ਦੇਰ ਤੋਂ ਟਿਕੇ ਹੋਏ ਨੇ ਕੰਜ਼ਰਵੇਟਿਵਸ। ਪਰ ਇਸ ਵਿਚਾਲੇ ਬਲਾਕ ਕਿਊਬਿਕਾ ਨੂੰ ਇੱਕ ਸੀਟ ਮਿਲੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਸੂਬੇਵਾਰ ਤੁਹਾਨੂੰ ਦੱਸ ਦਈਏ ਕਿ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਲਿਬਰਲਸ 4 ਸੀਟਾਂ ਤੇ ਨੇ, ਜੋ ਕੰਜ਼ਰਵੇਟਿਵਸ ਨੂੰ 3 ਸੀਟਾਂ ਮਿਲੀਆਂ ਨੇ। ਪ੍ਰਿੰਸ ਐਡਵਰਡ ਆਈਲੈਂਡ ਦੇ ਉੱਤੇ ਲਿਬਰਲਸ ਪਾਰਟੀ ਨੂੰ 4 ਸੀਟਾਂ ਮਿਲ ਚੁੱਕੀਆਂ ਨੇ। ਨੋਵਾ ਸਕੋਚੀਆ ਦੇ ਵਿੱਚ ਲਿਬਰਲਸ ਪਾਰਟੀ 8 ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਕੰਜ਼ਰਵੇਟਿਵਸ 3 ਸੀਟਾਂ ਤੇ ਅੱਗੇ ਚੱਲ ਰਹੀ ਹੈ। ਨਿਊ ਬ੍ਰੌਂਸਵਿਕ ਦੇ ਵਿੱਚ ਲਿਬਰਲਸ ਪਾਰਟੀ ਨੂੰ 6 ਸੀਟਾਂ ਤੇ ਕੰਜ਼ਰਵੇਟਿਵਸ ਨੂੰ 4 ਸੀਟਾਂ ਮਿਲੀਆਂ ਨੇ ਤੇ ਕਿਊਬੈਕ ਦੇ ਵਿੱਚ ਫਿਲਹਾਲ ਕਿਊਬਿਕਸ ਪਾਰਟੀ ਅੱਗੇ ਚੱਲ ਰਹੀ ਹੈ। ਕਿਊਬਿਕਸ ਪਾਰਟੀ ਨੂੰ ਉੱਥੇ ਇੱਕ ਸੀਟ ਦੇ ਉੱਤੇ ਰੁਝਾਨ ਦੇ ਵਿੱਚ ਅੱਗੇ ਦਿਖਾਇਆ ਜਾ ਰਿਹਾ, ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ। ਬਲਾਕ ਕਿਊਬਿਕਸ ਪਾਰਟੀ ਅੱਗੇ ਚੱਲ ਰਹੀ ਹੈ, ਇੱਕ ਸੀਟ ਮਿਲ ਗਈ ਹੈ ਕਿਊਬੈਕ ਦੇ ਵਿੱਚ, ਪਰ ਫਿਲਹਾਲ ਹੁਣ ਤੱਕ ਦੇ ਚੋਣ ਨਤੀਜੇ 22 ਸੀਟਾਂ ਦੇ ਉੱਤੇ ਲਿਬਰਲਸ ਨੂੰ ਅੱਗੇ ਦਿਖਾ ਰਹੇ ਨੇ। ਕਿਤੇ ਨਾ ਕਿਤੇ ਦੁਬਾਰਾ ਕੈਨੇਡਾ ਦੇ ਵਿੱਚ ਲਿਬਰਲ ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ, ਜੋ ਤਸਵੀਰਾਂ ਦੇ ਨਾਲ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਫਿਲਹਾਲ ਸਾਂਝਾ ਕਰ ਰਹੇ ਹਾਂ।